ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਨੂੰ ਆਧੁਨਿਕ ਸਹੂਲਤਾਂ ਨਾਲ ਲੈਸ ਕਰਨ ਦੇ ਨਾਲ-ਨਾਲ ਉੱਚ ਦਰਜੇ ਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਪੰਜਾਬ ਸਰਕਾਰ ਦੇ ਸਿਰ ਤੋੜ ਯਤਨ ਜਾਰੀ ਹਨ। ਪੰਜਾਬ ਸਰਕਾਰ ਦੀ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਕਰੋੜਾਂ ਰੁਪਏ ਦੇ ਗ੍ਰਾਂਟਾਂ ਸਕੂਲਾਂ ਨੂੰ ਆਧੁਨਿਕ ਕਰਨ ਲਈ ਮੁਹੱਈਆ ਕਰਵਾਈਆਂ ਜਾ ਚੁੱਕੀਆਂ ਹਨ ਤੇ ਅੱਗੇ ਵੀ ਇਹ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਅੱਜ ਸਰਕਾਰੀ ਮਿਡਲ ਸਕੂਲ ਨਿਕੋਸਰਾ ਖੋਦੇ ਬੇਟ ਅਤੇ ਸਰਕਾਰੀ ਸਮਾਰਟ ਸਕੂਲ ਡੇਰਾ ਬਾਬਾ ਨਾਨਕ ਲੜਕੇ ਵਿਖੇ ਸਿੱਖਿਆ ਕ੍ਰਾਂਤੀ ਤਹਿਤ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਮੌਕੇ ਕੀਤਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਕੂਲਾਂ ਵਿੱਚ ਬੱਚਿਆਂ ਦੇ ਦਾਖਲਿਆਂ ਵਿੱਚ ਵਾਧਾ ਵੀ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਵਿੱਚ ਬੇਮਿਸਾਲ ਕੰਮ ਕੀਤੇ ਹਨ ਤੇ ਇਹ ਨਿਰੰਤਰ ਜਾਰੀ ਹਨ। ਸਰਦਾਰ ਗੁਰਦੀਪ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਹੁਣ ਸਰਕਾਰੀ ਸਕੂਲਾਂ ਨੂੰ ਆਧੁਨਿਕ ਕੀਤਾ ਜਾ ਰਿਹਾ ਹੈ। ਪੀਣ ਲਈ ਸਾਫ਼ ਪਾਣੀ, ਸ਼ੁੱਧ ਪਾਣੀ, ਬਿਜਲੀ, ਬੁਨਿਆਦੀ ਸਹੂਲਤਾਂ ਤੋਂ ਇਲਾਵਾ ਆਧੁਨਿਕ ਸਹੂਲਤਾਂ ਵੀ ਸਰਕਾਰੀ ਸਕੂਲਾਂ ਵਿੱਚ ਉਪਲਬਧ ਹਨ। ਸਰਕਾਰੀ ਸਕੂਲਾਂ ਦੀਆਂ ਸੋਹਣੀਆਂ ਇਮਾਰਤਾਂ, ਵਧੀਆ ਇਨਫਰਾਸਟ੍ਰਕਚਰ, ਸਮਾਰਟ ਕਲਾਸਰੂਮ, ਸਾਇੰਸ ਲੈਬਾਂ, ਖੇਡ ਗਰਾਊਂਡ ਸਕੂਲ ਦਿੱਖ ਅਤੇ ਪੜ੍ਹਾਈ ਦੇ ਮਿਆਰ ਨੂੰ ਚਾਰ ਚੰਨ ਲਗਾ ਰਹੇ ਹਨ। ਇਹ ਸਭ ਕੁਝ ਆਮ ਆਦਮੀ ਪਾਰਟੀ ਸੁਚੱਜੀ ਅਤੇ ਦੂਰ ਅੰਦੇਸ਼ੀ ਸੋਚ ਸਦਕਾ ਸੰਭਵ ਹੋਇਆ ਹੈ। ਇਸ ਮੌਕੇ ਉਹਨਾਂ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ। Bureau report, all Punjab news.
ਲਗਭਗ ਜਿਹੜਾ ਪੰਜਾਬ 'ਚ ਸਿੱਖਿਆ 'ਚ ਕ੍ਰਾਂਤੀ ਆਈ ਹੈ, ਉਹਦੇ ਸਬੰਧ 'ਚ ਅੱਜ ਚਾਰ ਸਕੂਲਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਹੈ। ਸਭ ਤੋਂ ਪਹਿਲਾਂ ਨਿਕੋਸਰਾ 'ਚ ਮਿਡਲ ਸਕੂਲ ਔਰ ਪ੍ਰਾਇਮਰੀ ਸਕੂਲ ਇਕੱਠੇ ਸੀਗੇ, ਉਹਨਾਂ ਦੀ ਚਾਰ ਦੀਵਾਰੀ ਦਾ ਕਲਾਸਰੂਮ ਜਿੰਨੇ ਬਣੇ ਨੇ ਉਹਨਾਂ ਦਾ। ਉਸ ਤੋਂ ਬਾਅਦ ਖੋਦੇ ਬੇਟ ਹੈ ਤਾਂ boys school, senior secondary school boys and girls Dera Baba Nanak 'ਚ ਮੈਂ ਅੱਜ ਆਇਆ। ਸਭ ਤੋਂ ਪਹਿਲਾਂ ਜਦੋਂ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਇੱਕ ਬੜਾ ਵੱਡਾ ਨਾਅਰਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਸੀਗਾ ਆਪਾਂ ਕਿ ਸਰਕਾਰ ਬਣਨ ਤੋਂ ਬਾਅਦ ਸਿੱਖਿਆ 'ਚ ਜਿਹੜੀ ਕ੍ਰਾਂਤੀ ਆ, ਹੈਲਥ 'ਚ ਸਿਸਟਮ ਨੂੰ ਠੀਕ ਕਰਾਂਗੇ, ਸਿੱਖਿਆ ਦੇ ਸਿਸਟਮ ਨੂੰ ਠੀਕ ਕਰਾਂਗੇ, ਚਾਹੇ ਲਾਈਟ ਦਾ ਸਿਸਟਮ ਹੋਵੇ ਉਹ ਠੀਕ ਕਰਾਂਗੇ, ਚਾਹੇ ਕਰਪਸ਼ਨ ਦਾ ਹੋਵੇ ਉਹ ਪੰਜਾਬ ਦੇ ਲੋਕਾਂ ਨੂੰ ਇਹਦੇ ਤੋਂ ਨਿਜਾਤ ਦਵਾਈ ਜਾਊਗੀ। ਜਿਸ ਤਰ੍ਹਾਂ ਦੀ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਗਵਾਈ ਸਰਕਾਰ ਚੱਲਦੀ, ਹਰਜੋਤ ਸਿੰਘ ਜੀ ਬੈਂਸ ਜਿਹੜੇ ਅੱਜ ਸਿੱਖਿਆ ਮੰਤਰੀ ਨੇ, ਉਹਨਾਂ ਦੇ ਅਗਵਾਈ 'ਚ ਪੂਰੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਪਿਛਲੇ 2-3 ਸਾਲ ਤੋਂ ਜਿੰਨੇ ਵੀ ਗ੍ਰਾਂਟਸ ਆਪਾਂ ਸਕੂਲਾਂ ਨੂੰ ਦਿੱਤੀ ਹੈ, ਜਿੰਨਾ ਵੀ ਆਏ ਹੁਣ ਤੱਕ ਕਲਾਸਰੂਮ ਬਣੇ ਹੋਣ, ਚਾਹੇ ਡੈਸਕ ਹੋਏ, ਚਾਹੇ ਕੁਛ ਵੀ ਸਕੂਲ ਦੀ ਜਿਹੜੀ ਬਾਉਂਡਰੀ ਵਾਲ ਉਹ ਹੋਏ, ਉਹਦੇ ਸਬੰਧ 'ਚ ਜਿਹੜੇ ਉਦਘਾਟਨ ਜਿਹੜੇ ਉਹ ਹੋ ਰਹੇ ਨੇ ਪੰਜਾਬ 'ਚ, ਉਸੇ ਤਹਿਤ ਹੀ ਅੱਜ ਮੈਂ ਡੇਰਾ ਬਾਬਾ ਨਾਨਕ 'ਚ। ਦੇਖੋ ਜੀ, ਮੇਰੇ ਡੇਰਾ ਬਾਬਾ ਨਾਨਕ ਕਨਸਟੀਚੁਐਂਸੀ 'ਚ 172 ਸਕੂਲ ਨੇ ਜਿਨ੍ਹਾਂ ਦੇ ਉਦਘਾਟਨ ਹੋਣੇ ਨੇ।
ਤਾਂ ਪਿਛਲੇ ਲੰਮੇ ਸਮੇਂ ਤੋਂ, ਕਾਫੀ ਦਿਨਾਂ ਤੋਂ ਉਦਘਾਟਨ ਜਿਹੜੇ ਹੋ ਰਹੇ ਨੇ, ਅੱਜ ਚਾਰ ਸਕੂਲਾਂ ਦੇ ਉਦਘਾਟਨ ਜਿਹੜੇ ਅੱਜ ਹੋਏ ਆ।
ਰੰਧਾਵਾ ਸਾਹਿਬ, ਕੁਝ ਲੋਕ ਜਿਹੜੇ ਹੈਗੇ ਨੇ ਵਾਤਾਵਰਨ ਪ੍ਰੇਮੀ ਨੇ ਤੇ ਦਰਖਤ ਲਗਾਉਂਦੇ ਨੇ ਹਰ ਸਾਲ, ਤੇ ਗੁੱਜਰ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਦਰਖਤ ਖਰਾਬ ਕਰਦੇ ਨੇ, ਕੋਈ ਠੋਸ ਉਪਰਾਲੇ ਚੁੱਕਣੇ ਚਾਹੀਦੇ?
ਦੇਖੋ ਜੀ, ਬਹੁਤ ਵੱਡੀ ਤੁਸੀਂ ਇਹ ਗੱਲ ਕੀਤੀ ਅੱਜ। ਮੈਂ ਤੁਹਾਡੇ ਚੈਨਲ ਨਾਲ ਇਹ ਗੱਲ ਕਰ ਦਿੰਦਾ ਚਾਹੁੰਦਾ ਕਿ ਇਸ ਵਾਰ ਸੈਸ਼ਨ ਜਦੋਂ ਚੱਲਿਆ, ਉਹਦੇ 'ਚ ਇੱਕ ਮਤਾ ਪਾਸ ਹੋਇਆ, ਜਿਹੜਾ ਕਾਨੂੰਨ ਬਣੇਗਾ ਇਸ ਤੋਂ ਬਾਅਦ ਜਿੰਨੇ ਵੀ ਸੜਕਾਂ ਦੇ ਦੁਆਲੇ ਇਨਕਰੋਚਮੈਂਟ ਹੋਈ ਆ, ਚਾਹੇ ਉਹ ਜ਼ਿਮੀਂਦਾਰਾਂ ਨੇ ਇਨਕਰੋਚਮੈਂਟ ਕਰ ਲਈ, ਉਹ ਸਾਰੀ ਇਨਕਰੋਚਮੈਂਟ ਖਤਮ ਕਰਾਂਗੇ। ਔਰ ਜਿਹੜੀ ਸੜਕਾਂ ਦੇ ਦੁਆਲੇ ਜਿਹੜੇ ਉਹ ਬੈੱਡ ਬਣੇ ਸੀਗੇ, ਲੋਕਾਂ ਨੇ ਆਪਣੀ ਜ਼ਮੀਨ 'ਚ ਲਾ ਲਏ, ਉਹਨਾਂ ਨੂੰ ਛੁਡਾ ਕੇ ਉਹਦੇ ਤੇ ਜਿਹੜੇ ਰੁੱਖ ਜਿਹੜੇ ਨੇ ਉਹਨਾਂ ਤੇ ਲਵਾਏ ਵੀ ਜਾਣਗੇ। ਔਰ ਉਹਦੇ ਨਾਲ ਜਿਹੜਾ ਐਕਸੀਡੈਂਟ ਦਾ ਉਹਦਾ ਬਹੁਤ ਤੱਕ ਕੰਟਰੋਲ ਵੀ ਜਿਹੜਾ ਉਹਨਾਂ 'ਚ ਹੋ ਜਾਏਗਾ, ਕਿਉਂ ਕ੍ਰਾਸਿੰਗ ਜਿਹੜੀ ਆ ਉਹਦੀ ਹੁੰਦੀ ਨਹੀਂ ਜਦੋਂ ਉਹਨਾਂ ਨੇ ਬੈੱਡ ਜਿਹੜੇ ਵੱਢ ਲਏ ਨੇ ਸਾਈਡਾਂ ਤੋਂ। ਇਸ ਕਰਕੇ ਉਹਦਾ ਵੀ ਬਹੁਤ ਜਲਦੀ ਜਿਹੜਾ ਕਾਨੂੰਨ ਜਿਹੜਾ ਬਣਨ ਜਾ ਰਿਹਾ।
ਦੇਖੋ ਜੀ, ਸਰਕਾਰ ਵੱਲੋਂ ਬੜੇ ਵੱਡੇ ਪੱਧਰ ਤੇ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਚੱਲ ਰਿਹਾ। ਬਿਲਡਿੰਗਾਂ ਬਣ ਰਹੀਆਂ, ਜੋ ਵੀ ਸਕੂਲ ਦੇ ਇਨਫਰਾਸਟ੍ਰਕਚਰ ਘੱਟ ਸੀਗਾ ਉਹ ਸਾਰਾ ਬਣ ਰਿਹਾ ਵਾ। ਤੇ ਐਮਐਲਏ ਸਾਹਿਬ ਉਸੇ ਲੜੀ ਹੇਠ ਸਾਡੇ ਪਿੰਡ ਵੀ ਆਏ ਆ। ਸਾਡੇ ਪਿੰਡ ਸਕੂਲ ਵਿੱਚ ਕਾਫੀ ਕੰਮ ਹੋਏ ਆ, ਕੁਝ ਕਰਨ ਵਾਲੇ ਵੀ ਉਹਨਾਂ ਨੂੰ ਦੱਸੇ ਆ। ਬਾਕੀ ਸਰਕਾਰ ਦੀ ਬਹੁਤ ਵਧੀਆ ਇਹ ਪਹਿਲ ਵਾ, ਕਿਉਂਕਿ ਜੇ ਬੱਚਾ ਪੜ੍ਹਿਆ ਹੋਊਗਾ ਤੇ ਸਿਹਤਮੰਦ ਹੋਊਗਾ ਤੇ ਬਾਕੀ ਦੇ ਸਾਰੇ ਕੰਮ ਮਗਰੋਂ ਆ। ਸਿਹਤ ਵਾਸਤੇ ਤੇ ਪੜ੍ਹਾਈ ਵਾਸਤੇ ਸਰਕਾਰ ਨੇ ਬਹੁਤ ਵੱਡਾ ਬੀੜਾ ਚੁੱਕਿਆ। ਬਾਕੀ ਦੇ ਜੋ ਲੋਕਾਂ ਨਾਲ ਵਾਅਦੇ ਕੀਤੇ, ਕੁਝ ਪੂਰੇ ਹੋ ਗਏ, ਕੁਝ ਕਰ ਦੇਣੇ ਆ। ਸਰਕਾਰਾਂ ਦਾ ਕੰਮ ਹੁੰਦਾ, ਸਾਰਾ ਕੰਮ ਹੋ ਜਾਣਾ। ਪਰ ਇਹ ਜਿਹੜਾ ਸਿੱਖਿਆ ਕ੍ਰਾਂਤੀ ਦਾ ਕੰਮ ਆ ਨਾ, ਇਹ 'ਚੋਂ ਅਸੀਂ ਬਹੁਤ ਖੁਸ਼ ਵਾਂ। ਜੋ ਸਕੂਲ ਦੀਆਂ ਕੋਈ ਡਿਮਾਂਡਾਂ ਹੈਗੀਆਂ ਵਾ, ਉਹਨਾਂ ਨੂੰ ਦੱਸਿਆ ਵਾ, ਉਹ ਵੀ ਅਸੀਂ ਬਹੁਤ ਛੇਤੀ ਤੋਂ ਛੇਤੀ ਸਕੂਲ ਦਾ ਕੰਮ ਕਰਵਾ ਦਾਂਗੇ। ਬਾਕੀ ਸਾਡੇ ਸਟਾਫ ਜਿਹੜਾ ਬਹੁਤ ਮਿਹਨਤੀ ਆ, ਬਿਲਕੁਲ ਟਾਈਮ ਨਾਲ ਆਉਂਦਾ, ਟਾਈਮ ਨਾਲ ਜਾਂਦਾ। ਬੱਚਿਆਂ ਨੂੰ ਪੂਰਾ ਸਾਡੇ ਸਕੂਲ ਦਾ ਰਿਜ਼ਲਟ ਵੀ ਆਮ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ।
ਹਾਂਜੀ ਮੈਡਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਕੌਰ, ਇੰਚਾਰਜ ਸਕੂਲ ਮਿਡਲ ਨਿਕੋਸਰਾਏ, ਸਰਕਾਰੀ ਮਿਡਲ ਸਕੂਲ ਨਿਕੋਸਰਾਏ। ਇਹ ਉਦਘਾਟਨ ਕਰਨ ਆਏ ਸਾਡੇ ਐਮਐਲਏ ਸਾਹਿਬ। ਰਿਪੇਅਰ ਐਂਡ ਮੇਨਟੇਨੈਂਸ ਦੀ ਜੋ ਗ੍ਰਾਂਟ ਆਈ ਸੀ, ਸਾਡੇ ਸਕੂਲ ਤੋਂ ਬਹੁਤ ਹੀ ਖੁਸ਼ ਹੋ ਕੇ ਗਏ ਨੇ ਔਰ ਸਾਨੂੰ ਸਾਰੀ ਪੰਚਾਇਤ ਨੇ ਬਹੁਤ ਹੀ ਸਹਿਯੋਗ ਦਿੱਤਾ ਵਾ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਦੇਖੋ ਜੀ, ਸਰਕਾਰ ਨੇ ਇੱਕ ਮਿਸ਼ਨ ਚਲਾਇਆ ਜੇ ਸਿੱਖਿਆ ਕ੍ਰਾਂਤੀ। ਇਹ ਵੈਸੇ ਵੇਖਿਆ ਜਾਏ ਕਿ ਸਰਕਾਰ ਦਾ ਉਪਰਾਲਾ ਜਿਹੜਾ ਵਾ ਉਹ ਵਧੀਆ ਵਾ। ਇਹਦੇ ਵਿੱਚ ਚਲੋ ਅਸੀਂ ਆਪਣੇ ਜਿਹੜੇ ਹਲਕਾ ਵਿਧਾਇਕ ਆ ਜਾਂ ਹੋਰ ਲੋਕੀ ਆ, ਉਹਨਾਂ ਨਾਲ ਸਾਡੀ ਇੰਟਰੈਕਸ਼ਨ ਜਿਹੜੀ ਹੋ ਜਾਂਦੀ ਆ। ਇੰਟਰੈਕਸ਼ਨ ਹੋਣ ਦੇ ਨਾਲ ਆਪਾਂ ਜਿਹੜੀ ਵੀ ਆਪਣੀ ਜਿਹੜੀ ਗੱਲ ਉਹਨਾਂ ਨੂੰ ਕਹਿਣੀ ਹੋਏਗੀ, ਉਹ ਆਪਾਂ ਉਹਨਾਂ ਨੂੰ ਡਾਇਰੈਕਟਲੀ ਕਹਿ ਸਕਦੇ ਹਾਂ। ਬਾਕੀ ਚਲੋ ਸਕੂਲਾਂ ਦੀ ਨੁਹਾਰ ਜਿਹੜੀ ਆ ਉਹ ਬਦਲੀ ਆ। ਸਕੂਲ ਜਿਹੜੇ ਆ ਉਹ ਅਪਗ੍ਰੇਡ ਹੋਏ ਆ। ਹੁਣ ਆਪਣੇ ਸਰਕਾਰੀ ਸਕੂਲਾਂ 'ਚ ਉਹ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਜਿਹੜੇ ਆ ਉਹ ਮਾਤ ਦੇ ਰਹੇ ਨੇ। ਤੇ ਮੈਂ ਕਹਿੰਦੀ ਆ ਚਲੋ ਵਧੀਆ ਇੱਕ ਮਿਸ਼ਨ ਜਿਹੜਾ ਸਿੱਖਿਆ ਕ੍ਰਾਂਤੀ ਜਿਹੜਾ ਵਾ ਉਹ ਚਲਾਇਆ ਵਾ, ਜਿਹਦੇ ਵਿੱਚ ਬੱਚਿਆਂ ਦੀ all round development plus infrastructure ਤੇ ਜ਼ੋਰ ਦਿੱਤਾ ਗਿਆ।
ਅਧਿਆਪਕ ਜਿਹੜੇ ਆ, ਉਹ ਥੋੜੀ ਬਹੁਤੀ ਜਿਹੜੀ ਅਧਿਆਪਕਾਂ ਦੀ ਜਿਹੜੀ ਆ ਉਹ ਘਾਟ ਜਿਹੜੀ ਆ ਹੈਗੀ, ਉਹ ਅਸੀਂ ਮੰਗ ਪੱਤਰ ਜਿਹੜਾ ਵਾ ਉਹ ਐਮਐਲਏ ਸਾਹਿਬ ਨੂੰ ਜਿਹੜਾ ਵਾ ਦਿੱਤਾ ਤੇ ਸਾਨੂੰ ਆਸ ਆ ਕਿ ਉਹ ਸਾਡੇ ਮੰਗ ਪੱਤਰ ਦੇ ਉੱਤੇ ਜਿਹੜਾ ਵਾ ਵਿਚਾਰ ਕਰਕੇ ਸਾਨੂੰ ਪੂਰੀ ਜਿਹੜੇ ਟੀਚਰ ਜਿਹੜੇ ਪ੍ਰੋਵਾਈਡ ਕਰਨਗੇ। ਪਰ ਮੇਰਾ ਸਟਾਫ ਇੰਨਾ ਮਿਹਨਤੀ ਆ ਕਿ ਜਿਹੜੇ ਸਾਡੇ ਕੋਲ ਥੋੜ੍ਹੀਆਂ ਬਹੁਤੀਆਂ ਪੋਸਟਾਂ ਘੱਟ ਆ, ਉਹ ਉਹਨਾਂ ਦੀ ਕਮੀ ਜਿਹੜੀ ਆ ਮੈਨੂੰ ਮਹਿਸੂਸ ਨਹੀਂ ਹੋਣ ਦਿੰਦੇ ਤੇ ਮੇਰੇ ਨਾਲ ਹਮੇਸ਼ਾ ਮੋਢੇ ਤੇ ਮੋਢਾ ਮਿਲਾ ਕੇ ਮੇਰੇ ਨਾਲ ਚੱਲਦੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹਾਂਗਾ ਜੋ ਅੱਜ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਰਹੇ ਨੇ?
ਦੇਖੋ, ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਆ ਕਿ ਸਰਕਾਰੀ ਸਕੂਲ ਜਿਹੜੇ ਆ ਉਹ ਇਸ ਟਾਈਮ ਪ੍ਰਾਈਵੇਟ ਸਕੂਲਾਂ ਤੋਂ ਉੱਪਰ ਜਾ ਰਹੇ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ, ਸਾਡੇ ਸਕੂਲ 'ਚ ਬੱਚੇ ਪੜ੍ਹ ਕੇ ਜਿਹੜੇ ਡਾਕਟਰ ਬਣੇ ਆ, ਸਾਡੇ ਸਕੂਲ 'ਚੋਂ ਹੀ ਬੱਚੇ ਪੜ੍ਹ ਕੇ ਕੋਈ ਇੰਜੀਨੀਅਰ ਬਣੇ ਆ ਔਰ ਹੋਰ ਵੀ ਵੱਡੀਆਂ ਵੱਡੀਆਂ ਪੋਸਟਾਂ ਤੇ ਬੱਚੇ ਜਿਹੜੇ ਆ ਉਹ ਲੱਗੇ। ਤੇ ਮੈਂ ਮਾਪਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਭੇਜੋ। ਜੇ ਉਹ ਭੇਜਣਗੇ ਤੇ ਤਾਂ ਹੀ ਉਹਨਾਂ ਨੂੰ ਸਕੂਲ ਦੇ ਜਿਹੜਾ ਵਾ ਸਾਰੀਆਂ ਜਿਹੜੀਆਂ ਸਕੂਲ 'ਚ ਫੈਸਿਲਿਟੀਆਂ, ਉਹਨਾਂ ਦੇ ਬਾਰੇ ਜਿਹੜੀ ਉਹਨਾਂ ਨੂੰ ਨੌਲੇਜ ਹੋਏਗੀ ਤੇ ਬੱਚੇ ਜਿਹੜੇ ਉਹਨਾਂ ਦੇ ਹੋਰ ਅੱਗੇ ਜਾਣ।